ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ। ਹਾਂਜੀ, ਆਪਾਂ ਗੁਰਬਾਣੀ ਦੀ ਲੜੀ ਅੱਗੇ ਤੋਰੀਏ, Guru Granth Sahib ji ਦੀ ਗੁਰਬਾਣੀ ਦੀ। ਹਾਂਜੀ, ਅੱਜ ਆਪਾਂ ਪਾਠ ਕਰਾਂਗੇ ਅੰਗ Guru Granth Sahib ji ਦੇ 33 ਤੋਂ ਲੈ ਕੇ 35 ਤੱਕ ਜੀ। ਗੁਰੂ ਅਮਰਦਾਸ ਜੀ ਦੀ ਬਾਣੀ ਚੱਲ ਰਹੀ ਹੈ ਜੀ ਸ੍ਰੀ ਰਾਗ ਵਿੱਚ। ਸ੍ਰੀ ਰਾਗ ਮਹੱਲਾ ਤੀਜਾ। ਕਿਰਪਾ ਕਰੇ ਗੁਰ ਪਾਈਐ, ਹਰ ਨਾਮੋ ਦੇ ਦ੍ਰਿੜਾਏ। ਬਿਨ ਗੁਰ ਕਿਨੇ ਨਾ ਪਾਇਓ, ਬਿਰਥਾ ਜਨਮ ਗਵਾਏ। ਮਨਮੁਖ ਕਰਮ ਕਮਾਵਣੇ, ਦਰਗਹਿ ਮਿਲੈ ਸਜਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਜੇ ਪਰਮਾਤਮਾ ਸਾਡੇ ਤੇ ਕਿਰਪਾ ਕਰਦੇ ਨੇ ਤਾਂ ਸਾਨੂੰ ਗੁਰੂ ਦੇ ਨਾਲ ਮਿਲਾਪ ਹੁੰਦਾ ਤੇ ਫਿਰ ਗੁਰੂ ਸਾਡੇ ਅੰਦਰ ਹਰੀ ਦਾ ਨਾਮ ਦ੍ਰਿੜਾ ਦਿੰਦੇ ਨੇ, ਪੱਕਾ ਕਰ ਦਿੰਦੇ ਨੇ। ਕਹਿੰਦੇ ਗੁਰੂ ਤੋਂ ਬਿਨਾਂ ਕਿਸੇ ਨੇ ਵੀ ਪਰਮਾਤਮਾ ਦਾ ਨਾਮ ਨਹੀਂ ਪਾਇਆ ਤੇ ਫਿਰ ਇਸ ਤਰ੍ਹਾਂ ਉਹ ਆਪਣਾ ਜਨਮ ਬਿਰਥਾ ਗਵਾ ਦਿੰਦੇ ਨੇ। ਜਿਹੜੇ ਮਨਮੁਖ ਨੇ, ਕਹਿੰਦੇ ਮਨਮੁਖ ਕਰਮ ਕਮਾਵਣੇ, ਦਰਗਹਿ ਮਿਲੇ ਸਜਾਏ। ਜਿਹੜੇ ਮਨਮੁਖ ਕੰਮ ਕਰਦੇ ਨੇ, ਚਾਹੇ ਉਹ ਧਾਰਮਿਕ ਕੰਮ ਵੀ ਕਰਦੇ ਨੇ, ਪਰ ਕਿਉਂਕਿ ਉਹ ਆਪਣੇ ਮਨ ਦੇ ਪਿੱਛੇ ਸਿਰਫ ਪਖੰਡ ਵਿੱਚ ਕਰਦੇ ਨੇ, ਫਿਰ ਇਹਨਾਂ ਕੰਮਾਂ ਦੇ ਨਾਲ ਵੀ ਦਰਗਾਹ ਦੇ ਵਿੱਚ ਸਜ਼ਾ ਮਿਲਦੀ ਹੈ। ਮਨ ਰੇ ਦੂਜਾ ਭਾਉ ਚੁਕਾਏ, ਕਹਿੰਦੇ ਹੇ ਮੇਰੇ ਮਨ, ਮਾਇਆ ਵਾਲਾ ਪਿਆਰ ਖਤਮ ਕਰ ਦੇ। ਅੰਤਰ ਤੇਰੈ ਹਰ ਵਸੈ, ਗੁਰ ਸੇਵਾ ਸੁਖ ਪਾਏ। ਰਹਾਉ। ਕਹਿੰਦੇ ਤੂੰ ਇਹ ਸਮਝ ਲੈ, ਇਸ ਗੱਲ ਨੂੰ ਕਹਿੰਦੇ ਪੱਕਾ ਕਰ ਲੈ ਕਿ ਤੇਰੇ ਅੰਦਰ ਪਰਮਾਤਮਾ ਵਸਦਾ। ਕਦੋਂ? ਜਦੋਂ ਤੂੰ ਗੁਰੂ ਦੀ ਸੇਵਾ ਕਰਦਾ ਤੇ ਗੁਰੂ ਦੀ ਸੇਵਾ ਕਰਨ ਦੇ ਨਾਲ ਤੇਰੇ ਅੰਦਰ ਪਰਮਾਤਮਾ ਦਾ ਵਾਸਾ ਹੋ ਜਾਂਦਾ ਤੇ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸੱਚ ਬਾਣੀ ਸੱਚ ਸ਼ਬਦ ਹੈ, ਜਾਂ ਸੱਚ ਧਰੇ ਪਿਆਰ। ਕਹਿੰਦੇ ਗੁਰੂ ਦੀ ਬਾਣੀ, ਸੱਚੀ ਬਾਣੀ, ਸੱਚਾ ਸ਼ਬਦ ਹੈ ਪਰਮਾਤਮਾ ਦਾ। ਕਹਿੰਦੇ ਉਹਦੇ ਨਾਲ ਤੈਨੂੰ ਸੱਚੇ ਦੇ ਨਾਲ ਬਾਣੀ ਵਿੱਚ ਲੱਗ ਕੇ, ਸ਼ਬਦ ਵਿੱਚ ਲੱਗ ਕੇ ਸੱਚੇ ਦੇ ਨਾਲ ਤੈਨੂੰ ਪਿਆਰ ਹੋ ਜਾਂਦਾ ਹੈ। ਹਰ ਕਾ ਨਾਮ ਮਨ ਵਸੈ, ਹਉਮੈ ਕ੍ਰੋਧ ਨਿਵਾਰ। ਕਹਿੰਦੇ ਜਦੋਂ ਹਰੀ ਦਾ ਨਾਮ ਸਾਡੇ ਅੰਦਰ ਵਸ ਜਾਂਦਾ ਤਾਂ ਹਉਮੈ ਦਾ ਤੇ ਕ੍ਰੋਧ ਦਾ ਅੰਦਰੋਂ ਖਾਤਮਾ ਹੋ ਜਾਂਦਾ। ਮਨ ਨਿਰਮਲ ਨਾਮ ਧਿਆਈਏ, ਤਾਂ ਪਾਏ ਮੋਖ ਦੁਆਰ। ਕਹਿੰਦੇ ਜਦੋਂ ਅਸੀਂ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਹਾਂ ਤਾਂ ਸਾਡਾ ਮਨ ਨਿਰਮਲ ਹੋ ਜਾਂਦਾ ਤੇ ਸਾਡੇ ਅੰਦਰੋਂ ਵਿਕਾਰਾਂ ਦੀ ਖਲਾਸੀ ਹੋ ਜਾਂਦੀ ਹੈ।
ਹਉਮੈ ਵਿੱਚ ਜਗ ਬਿਨਸਦਾ, ਮਰ ਜੰਮੈ ਆਵੈ ਜਾਏ। ਕਹਿੰਦੇ ਸਾਰਾ ਜੱਗ ਜਿਹੜਾ ਹਉਮੈ ਦੇ ਵਿੱਚ ਹੀ ਕਹਿੰਦੇ ਮਤਲਬ ਆਪਣਾ ਜੀਵਨ ਵਿਅਰਥ ਗੁਆ ਰਿਹਾ ਹੈ ਤੇ ਜੰਮਣ ਮਰਨ ਦੇ ਚੱਕਰ ਵਿੱਚ ਪਿਆ ਹੋਇਆ ਹੈ। ਮਨਮੁਖ ਸ਼ਬਦ ਨਾ ਜਾਣਨੀ, ਜਾਸਨ ਪਤ ਗਵਾਏ। ਕਹਿੰਦੇ ਜੋ ਮਨਮੁਖ ਜੀਵ ਨੇ, ਕਹਿੰਦੇ ਉਹ ਪਰ ਗੁਰੂ ਦੇ ਸ਼ਬਦ ਦੇ ਨਾਲ ਸਾਂਝ ਨਹੀਂ ਪਾਉਂਦੇ ਹੈਗੇ ਤੇ ਇਸ ਤਰ੍ਹਾਂ ਆਪਣੀ ਇੱਜ਼ਤ ਗਵਾ ਕੇ ਜਾਂਦੇ ਹਨ। ਗੁਰ ਸੇਵਾ ਨਾਉ ਪਾਈਐ, ਸੱਚੇ ਰਹੇ ਸਮਾਏ। ਕਹਿੰਦੇ ਜੋ ਗੁਰੂ ਦੀ ਸੇਵਾ ਕਰਕੇ ਪਰਮਾਤਮਾ ਦਾ ਨਾਉ ਪਾ ਲੈਂਦੇ ਨੇ, ਉਹ ਹਮੇਸ਼ਾ ਸੱਚੇ ਵਿੱਚ ਸਮਾਏ ਰਹਿੰਦੇ ਹਨ। ਸ਼ਬਦ ਮੰਨੀਐ ਗੁਰ ਪਾਈਐ, ਵਿੱਚੋਂ ਆਪ ਗਵਾਏ। ਕਹਿੰਦੇ ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਮੰਨ ਲੈਂਦੇ ਹਾਂ ਤਾਂ ਫਿਰ ਅਸੀਂ ਗੁਰੂ ਨੂੰ ਪਾ ਲੈਂਦੇ ਹਾਂ, ਤਾਂ ਇਸ ਤਰ੍ਹਾਂ ਸਾਡੇ ਅੰਦਰੋਂ ਕਹਿੰਦੇ ਆਪਾ ਭਾਵ ਹੰਕਾਰ ਖਤਮ ਹੋ ਜਾਂਦਾ। ਅਨਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਏ, ਨਾਮ ਪਦਾਰਥ ਮਨ ਵਸਿਆ ਨਾਨਕ ਸਹਿਜ ਸਮਾਏ। ਕਹਿੰਦੇ ਜਦੋਂ ਕੋਈ ਜੀਵ ਹਰ ਰੋਜ਼ ਸੱਚੇ ਪਰਮਾਤਮਾ ਦੇ ਨਾਲ ਲਿਵ ਲਾ ਕੇ ਉਹਦੀ ਭਗਤੀ ਕਰਦਾ ਹੈ, ਕਹਿੰਦੇ ਉਹਦੇ ਅੰਦਰ ਨਾਮ ਪਦਾਰਥ ਵਸ ਜਾਂਦਾ ਹੈ ਉਹਦੇ ਮਨ ਦੇ ਵਿੱਚ, ਤੇ ਫਿਰ ਕਹਿੰਦੇ ਹੇ ਨਾਨਕ, ਉਹ ਫਿਰ ਆਤਮਿਕ ਅਡੋਲਤਾ ਦੇ ਵਿੱਚ ਉਹ ਜੀਵ ਰਹਿੰਦਾ ਹੈ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਪੁਰਖੀ ਸਤਿਗੁਰ ਨਾ ਸੇਵਿਓ, ਸੇ ਦੁਖੀਏ ਜੁਗ ਚਾਰ। ਕਹਿੰਦੇ ਵੀ ਚਾਹੇ ਚਾਰੇ ਯੁੱਗਾਂ ਵਿੱਚੋਂ ਕੋਈ ਵੀ ਯੁੱਗ ਹੋਵੇ, ਕਹਿੰਦੇ ਇਹ ਮਤਲਬ ਅਟਲ ਸੱਚਾਈ ਆ, ਜਿਨ੍ਹਾਂ ਨੇ ਵੀ ਸਤਿਗੁਰ ਦੇ ਲੜ ਲੱਗ ਕੇ ਉਸ ਪਰਮਾਤਮਾ ਨੂੰ ਨਹੀਂ ਸੇਵਿਆ। ਕਹਿੰਦੇ ਵੀ ਜਿਨੀ ਪੁਰਖੀ ਸਤਿਗੁਰ ਨਾ ਸੇਵਿਓ, ਕਹਿੰਦੇ ਸਤਿਗੁਰ ਦੇ ਲੜ ਲੱਗ ਕੇ ਉਸ ਪਰਮਾਤਮਾ ਦੀ ਜਿਹਨੇ ਨਹੀਂ ਭਗਤੀ ਕੀਤੀ, ਨਹੀਂ ਕੀਰਤੀ ਕੀਤੀ, ਕਹਿੰਦੇ ਉਹ ਕਿਸੇ ਵੀ ਚਾਹੇ ਯੁੱਗ ਹੋਵੇ, ਉਹ ਦੁਖੀ ਹੁੰਦੇ ਨੇ। ਕਰ ਹੋਦਾ ਪੁਰਖ ਨਾ ਪਛਾਣਿਆ, ਅਭਿਮਾਨ ਮੁੱਠੇ ਅਹੰਕਾਰ। ਕਹਿੰਦੇ ਉਹ ਸਿਰਫ ਹੰਕਾਰ ਦੇ ਵਿੱਚ ਪਏ ਹੋਏ ਨੇ ਤੇ ਠੱਗੇ ਜਾਂਦੇ ਨੇ, ਤੇ ਉਹਨਾਂ ਨੇ ਆਪਣੇ ਅੰਦਰ ਵਸਦੇ ਪਰਮਾਤਮਾ ਨੂੰ ਨਹੀਂ ਪਛਾਣਦੇ। ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਪਰਮਾਤਮਾ ਸਾਡੇ ਅੰਦਰ ਹੀ ਵਸਦਾ। ਸਤਿਗੁਰ ਕਿਆ ਫਿਟਕਿਆ ਮੰਗ ਥਕੇ ਸੰਸਾਰ, ਸੱਚਾ ਸ਼ਬਦ ਨਾ ਸੇਵਿਓ ਸਭ ਕਾਜ ਸਵਾਰਨ ਹਾਰ। ਕਹਿੰਦੇ ਸਤਿਗੁਰ ਕਿਆਂ ਫਿਟਕਿਆਂ, ਕਿ ਜਿਹੜੇ ਕਹਿੰਦੇ ਵੀ ਸਤਿਗੁਰ ਦੇ ਵੱਲੋਂ ਬੇਮੁਖ ਹੁੰਦੇ ਨੇ ਤੇ ਫਿਰ ਜਿਹੜੇ ਸਤਿਗੁਰੂ ਵੱਲੋਂ ਜਿੱਦਾਂ ਫਿਟਕੇ ਜਾਂਦੇ ਨੇ, ਇੱਕ ਤਰ੍ਹਾਂ ਫਿਟਕਾਰੇ ਜਾਂਦੇ ਨੇ, ਕਹਿੰਦੇ ਉਹ ਚਾਹੇ ਸੰਸਾਰ ਦੇ ਵਿੱਚ ਕਿਤੇ ਵੀ ਮੰਗ ਲੈਣ, ਨਾਮ ਉਹਨਾਂ ਨੂੰ ਕਿਤੋਂ ਵੀ ਨਹੀਂ ਮਿਲਣਾ ਹੈਗਾ, ਸਿਰਫ ਗੁਰੂ ਦੇ ਦਰ ਤੋਂ ਮਿਲਣਾ ਸੀ। ਸੱਚਾ ਸ਼ਬਦ ਨਾ ਸੇਵਿਓ ਸਭ ਕਾਜ ਸਵਾਰਨ ਹਾਰ। ਕਹਿੰਦੇ ਉਹਨਾਂ ਨੇ ਪਰਮਾਤਮਾ ਦੀ ਸੇਵਾ ਨਹੀਂ ਕੀਤੀ, ਸੇਵਾ ਸਿਮਰਨ ਨਹੀਂ ਕੀਤਾ, ਜੋ ਸਾਰੇ ਕੰਮ ਸਵਾਰਨ ਵਾਲਾ, ਜਿਹੜੇ ਸਤਿਗੁਰ ਤੋਂ ਫਿਟਕੇ ਜਾਏ। ਮਨ ਮੇਰੇ ਸਦਾ ਹਰ ਵੇਖ ਹਦੂਰ, ਜਨਮ ਮਰਨ ਦੁੱਖ ਪਰਹਰੇ, ਸ਼ਬਦ ਰਿਹਾ ਭਰਪੂਰ। ਰਹਾਉ। ਕਹਿੰਦੇ ਹੇ ਮੇਰੇ ਮਨ, ਤੂੰ ਸਦਾ ਪਰਮਾਤਮਾ ਨੂੰ ਆਪਦੇ ਅੰਗ ਸੰਗ ਵਸਦਾ ਦੇਖ। ਜਨਮ ਮਰਨ ਦੁੱਖ ਪਰਹਰੇ, ਸ਼ਬਦ ਰਿਹਾ ਭਰਪੂਰ। ਕਹਿੰਦੇ ਪਰਮਾਤਮਾ ਸ਼ਬਦ ਦੇ ਰਾਹੀਂ ਸਾਡੇ ਅੰਦਰ ਹਰ ਵਕਤ ਵਿਆਪਕ ਹੈ। ਕਹਿੰਦੇ ਜਦੋਂ ਸਾਨੂੰ ਇਸ ਗੱਲ ਦੀ ਸਮਝ ਲੱਗ ਜਾਂਦੀ ਹੈ, ਸਾਡੇ ਜਿਹੜਾ ਜਨਮ ਮਰਨ ਦਾ ਦੁੱਖ ਆ ਉਹ ਘੱਟ ਹੋ ਜਾਂਦਾ ਹੈ। ਸੱਚ ਸਲਾਹਨ ਸੇ ਸੱਚੇ, ਸੱਚਾ ਨਾਮ ਆਧਾਰ, ਸੱਚੀ ਕਾਰ ਕਮਾਵਣੀ, ਸੱਚੇ ਨਾਲ ਪਿਆਰ। ਕਹਿੰਦੇ ਜਿਹੜੇ ਸਦਾ ਉਹ ਸੱਚੇ ਪਰਮਾਤਮਾ ਦੀ ਸਲਾਹਨਾ ਕਰਦੇ ਨੇ, ਉਹਦੀ ਕੀਰਤੀ ਕਰਦੇ ਨੇ, ਸੱਚੇ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲੈਂਦੇ ਨੇ, ਉਹ ਸੱਚੇ ਦੀ ਕਾਰ ਕਮਾਉਂਦੇ ਨੇ। ਸੱਚੇ ਦੀ ਕਾਰ ਕਮਾਉਣੀ ਕੀ ਹੈ? ਨਾਮ ਸਿਮਰਨ ਕਰਨਾ, ਤੇ ਉਹਨਾਂ ਦਾ ਫਿਰ ਸੱਚੇ ਦੇ ਨਾਲ ਪਿਆਰ ਹੋ ਜਾਂਦਾ। ਸੱਚਾ ਸਾਹਾ ਵਰਤਦਾ ਕੋਇ ਨਾ ਮੇਟਣ ਹਾਰ। ਕਹਿੰਦੇ ਜਿਹੜਾ ਉਹ ਸੱਚਾ ਪਰਮਾਤਮਾ, ਉਹਦਾ ਹੁਕਮ ਜਗਤ ਦੇ ਵਿੱਚ ਚੱਲ ਰਿਹਾ, ਉਹਨੂੰ ਕੋਈ ਵੀ ਉਲੰਘਣਾ ਨਹੀਂ ਕਰ ਸਕਦਾ ਪਰਮਾਤਮਾ ਦੇ ਹੁਕਮ ਦੀ। ਮਨਮੁਖ ਮਹਿਲ ਨਾ ਪਾਇਨੀ, ਕੂੜ ਮੁਠੇ ਕੂੜਿਆਰ, ਹਉਮੈ ਕਰਤਾ ਜਗ ਮੁਆ, ਗੁਰ ਬਿਨ ਘੋਰ ਅੰਧਾਰ। ਕਹਿੰਦੇ ਜਿਹੜੇ ਮਨਮੁਖ ਨੇ, ਉਹ ਕਹਿੰਦੇ ਝੂਠ ਦੇ ਵਿੱਚ, ਝੂਠ ਕੀ ਆ? ਮਾਇਆ, ਉਹਦੇ ਨਾਲ ਹੀ ਠੱਗੇ ਜਾਂਦੇ ਨੇ ਤੇ ਉਹਨਾਂ ਨੂੰ ਪਰਮਾਤਮਾ ਦੇ ਦਰ ਘਰ ਦੀ ਸੋਝੀ ਨਹੀਂ ਪੈਂਦੀ, ਪ੍ਰਾਪਤ ਨਹੀਂ ਹੁੰਦਾ। ਤੇ ਹਉਮੈ 'ਚ ਕਹਿੰਦੇ ਜਿਹੜਾ ਜੱਗ ਆ, ਇਹ ਮਤਲਬ ਹਉਮੈ ਦੇ ਵਿੱਚ ਲੱਗਿਆ ਹੋਇਆ ਇੱਥੋਂ ਆਪਣਾ ਜਨਮ ਬਿਰਥਾ ਗਵਾ ਕੇ ਚਲੇ ਜਾਂਦਾ, ਤੇ ਗੁਰੂ ਦੇ ਮੱਤ ਤੋਂ ਬਿਨਾਂ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹਨੇਰਾ ਹੀ ਬਣਿਆ ਰਹਿੰਦਾ।
ਮਾਇਆ ਮੋਹ ਵਿਸਾਰਿਆ ਸੁਖ ਦਾਤਾ ਦਾਤਾਰ। ਕਹਿੰਦੇ ਉਹਨਾਂ ਜੀਵਾਂ ਨੇ ਮਾਇਆ ਦੇ ਮੋਹ ਦੇ ਵਿੱਚ ਸੁੱਖ ਦਾਤਾ, ਸੁੱਖ ਦਾਤਾ ਕੌਣ ਆ? ਪਰਮਾਤਮਾ। ਦਾਤਾਰ ਜੋ ਸੁੱਖਾਂ ਦਾ ਦਾਨ ਸਾਨੂੰ ਦਿੰਦਾ। ਕਹਿੰਦੇ ਪਰਮਾਤਮਾ ਜੋ ਸੁੱਖਾਂ ਦਾ ਦਾਤਾ, ਜੋ ਸਾਨੂੰ ਸੁੱਖ ਦੇਣ ਵਾਲਾ, ਪਰ ਉਹ ਜੀਵ ਜਿਹੜੇ ਮਨਮੁਖ ਨੇ, ਉਹ ਮਾਇਆ ਦੇ ਪਿਆਰ ਵਿੱਚ ਉਸ ਸੁੱਖਾਂ ਦੇ ਦਾਤੇ ਨੂੰ ਵਿਸਾਰੀ ਰੱਖਦੇ ਨੇ। ਸਤਿਗੁਰ ਸੇਵੇ ਤਾਂ ਉਬਰੈ, ਸੱਚ ਰੱਖੈ ਉਰ ਧਾਰ। ਕਹਿੰਦੇ ਜੋ ਸਤਿਗੁਰ ਦੀ ਸੇਵਾ ਕਰਦੇ ਨੇ, ਸਤਿਗੁਰ ਦੇ ਉਪਦੇਸ਼ 'ਤੇ ਚੱਲਦੇ ਨੇ, ਉਹ ਇਸ ਭਵਜਲ ਤੋਂ ਉਹਨਾਂ ਦਾ ਉਧਾਰ ਹੋ ਜਾਂਦਾ, ਉਹ ਸੱਚੇ ਨੂੰ ਆਪਣੇ ਅੰਦਰ ਵਸਾ ਕੇ ਰੱਖਦੇ ਨੇ। ਕਿਰਪਾ ਤੇ ਹਰ ਪਾਈਐ ਸੱਚ ਸ਼ਬਦ ਵਿਚਾਰ। ਕਹਿੰਦੇ ਜਿਹੜੀ ਇਹ ਸੱਚੇ ਸ਼ਬਦ ਦੀ ਵਿਚਾਰ ਵੀ ਆ, ਕਹਿੰਦੇ ਵੀ ਇਹਦੇ ਨਾਲ ਪਰਮਾਤਮਾ ਦੀ ਜੇ ਕਿਰਪਾ ਹੁੰਦੀ ਆ ਤਾਂ ਅਸੀਂ ਸਾਨੂੰ ਪਰਮਾਤਮਾ ਨੂੰ ਪਾਉਂਦੇ ਹਾਂ। ਸੱਚੇ ਸ਼ਬਦ ਦੀ ਵਿਚਾਰ ਕਰਨੀ ਆ ਅਤੇ ਕਿਰਪਾ ਪਰਮਾਤਮਾ ਦੀ ਜੇ ਸਾਡੇ 'ਤੇ ਹੁੰਦੀ ਆ, ਫਿਰ ਅਸੀਂ ਪਰਮਾਤਮਾ ਨੂੰ ਪਾ ਲੈਂਦੇ ਹਾਂ। ਸਤਿਗੁਰ ਸੇਵ ਮਨ ਨਿਰਮਲਾ, ਹਉਮੈ ਤਜ ਵਿਕਾਰ। ਕਹਿੰਦੇ ਸਤਿਗੁਰ ਦੀ ਸੇਵਾ ਕਰਨ ਦੇ ਨਾਲ ਸਾਡਾ ਮਨ ਨਿਰਮਲ ਹੋ ਜਾਂਦਾ ਅਤੇ ਸਾਡੇ ਅੰਦਰੋਂ ਹਉਮੈ ਦਾ ਵਿਕਾਰ ਖਤਮ ਹੋ ਜਾਂਦਾ, ਹਉਮੈ ਦਾ ਤਿਆਗ ਹੋ ਜਾਂਦਾ। ਆਪ ਛੋੜ ਜੀਵਤ ਮਰੈ, ਗੁਰ ਕੈ ਸ਼ਬਦ ਵਿਚਾਰ। ਧੰਦਾ ਧਾਵਤ ਰਹਿ ਗਏ, ਲਾਗਾ ਸਾਚ ਪਿਆਰ। ਕਹਿੰਦੇ ਜੋ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ, ਕਹਿੰਦੇ ਉਹ ਆਪਾ ਛੱਡ ਕੇ ਜੀਵਨ ਮੁਕਤ ਹੋ ਜਾਂਦੇ ਨੇ। ਕਹਿੰਦੇ ਫਿਰ ਉਹਨਾਂ ਦਾ ਸੱਚੇ ਪਰਮਾਤਮਾ ਨਾਲ ਪਿਆਰ ਲੱਗ ਜਾਂਦਾ। ਫਿਰ ਜਿਹੜੇ ਉਹਨਾਂ ਦੇ ਹੈਗੇ ਨੇ ਸੰਸਾਰਕ ਧੰਦੇ ਵੀ, ਉਹਨਾਂ ਵਿੱਚ ਫਿਰ ਉਹ ਗਲਤਾਨ ਨਹੀਂ ਹੁੰਦੇ, ਉਹ ਰਹਿ ਜਾਂਦੇ ਨੇ ਉਹਨਾਂ ਦੇ, ਉਹ ਪਿੱਛੇ ਰਹਿ ਜਾਂਦੇ ਨੇ। ਉਹਨਾਂ ਦਾ ਪਹਿਲਾ ਕੰਮ ਪਰਮਾਤਮਾ ਦੀ ਸੇਵਾ ਹੁੰਦਾ। ਸੱਚ ਰਤੇ ਮੁਖ ਉਜਲੇ, ਤਿਤ ਸਾਚੈ ਦਰਬਾਰ। ਕਹਿੰਦੇ ਜਿਹੜੇ ਸੱਚ ਵਿੱਚ ਰਤੇ ਨੇ, ਕਹਿੰਦੇ ਉਹ ਸੱਚੇ ਪਰਮਾਤਮਾ ਦੇ ਦਰਬਾਰ ਵਿੱਚ ਸੁਰਖਰੂ ਹੁੰਦੇ ਨੇ, ਉਜਲੇ ਮੁਖ ਨਾਲ ਜਾਂਦੇ ਨੇ। ਸਤਿਗੁਰ ਪੁਰਖ ਨਾ ਮੰਨਿਓ, ਸ਼ਬਦ ਨਾ ਲੱਗੋ ਪਿਆਰ। ਇਸਨਾਨ ਦਾਨ ਜੇਤਾ ਕਰੈ, ਦੂਜੈ ਭਾਏ ਖੁਆਰ। ਕਹਿੰਦੇ ਜਿਨ੍ਹਾਂ ਨੇ ਸਤਿਗੁਰ ਪੁਰਖ ਗੁਰੂ ਦਾ ਆਪਣੇ ਦਾ ਉਪਦੇਸ਼ ਨਹੀਂ ਮੰਨਿਆ ਹੈਗਾ ਅਤੇ ਜਿਨ੍ਹਾਂ ਨੂੰ ਗੁਰੂ ਦੀ ਬਾਣੀ ਨਾਲ, ਗੁਰੂ ਦੇ ਸ਼ਬਦ ਨਾਲ ਪਿਆਰ ਨਹੀਂ ਲੱਗਿਆ ਹੈਗਾ, ਕਹਿੰਦੇ ਉਹਨਾਂ ਦਾ ਜਿੰਨਾ ਵੀ ਕੋਈ ਤੀਰਥ ਇਸ਼ਨਾਨ ਕੀਤਾ, ਦਾਨ ਕੀਤਾ, ਕਹਿੰਦੇ ਉਹ ਮਤਲਬ ਉਹਨਾਂ ਦਾ ਕਿਸੇ ਥਾਂ ਹੀ ਨਹੀਂ ਪੈਂਦਾ। ਉਹ ਮਾਇਆ ਦੇ ਪਿਆਰ ਦੇ ਵਿੱਚ ਬਸ ਖੁਆਰੀ ਹੀ ਖੱਟਦੇ ਨੇ। ਹਰਿ ਜੀਉ ਆਪਣੀ ਕਿਰਪਾ ਕਰੇ ਤਾਂ ਲਾਗੈ ਨਾਮ ਪਿਆਰ। ਨਾਨਕ ਨਾਮ ਸਮਾਲ ਤੂੰ ਗੁਰ ਕੈ ਹੇਤ ਅਪਾਰ।
ਕਹਿੰਦੇ ਜੇ ਹਰੀ ਪਰਮਾਤਮਾ ਕਹਿੰਦੇ ਸਾਡੇ ਤੇ ਕਿਰਪਾ ਕਰਦੇ ਨੇ ਤਾਂ ਸਾਡਾ ਨਾਮ ਦੇ ਵਿੱਚ ਪਿਆਰ ਲੱਗ ਜਾਂਦਾ, ਸਾਨੂੰ ਪ੍ਰੇਮ ਹੋ ਜਾਂਦਾ ਪਰਮਾਤਮਾ ਦੇ ਨਾਮ ਨਾਲ। ਕਹਿੰਦੇ ਹੇ ਨਾਨਕ, ਤੂੰ ਗੁਰੂ ਦੇ, ਗੁਰ ਕੈ ਹੇਤ ਅਪਾਰ। ਕਹਿੰਦੇ ਗੁਰੂ ਦੇ ਨਾਲ ਪ੍ਰੇਮ ਕਰ ਤੇ ਨਾਲ ਤੂੰ ਆਪਣੇ ਅੰਦਰ ਪਰਮਾਤਮਾ ਦਾ ਨਾਮ ਸੰਭਾਲ, ਆਪਣੇ ਪਰਮਾਤਮਾ ਦਾ ਨਾਮ ਸੰਭਾਲ ਕੇ ਰੱਖ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰ। ਸ੍ਰੀ ਰਾਗ ਮਹੱਲਾ ਤੀਜਾ। ਕਿਸ ਹਉ ਸੇਵੀ ਕਿਆ ਜਪ ਕਰੀ, ਸਤਿਗੁਰ ਪੂਛੋ ਜਾਏ। ਸਤਿਗੁਰ ਕਾ ਭਾਣਾ ਮੰਨ ਲਈ, ਵਿੱਚੋਂ ਆਪ ਗਵਾਏ। ਇਹ ਸੇਵਾ ਚਾਕਰੀ ਨਾਮ ਵਸੈ ਮਨ ਆਏ। ਨਾਮੇ ਹੀ ਤੇ ਸੁਖ ਪਾਈਐ, ਸੱਚੈ ਸ਼ਬਦ ਸੁਹਾਏ। ਹਾਂਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਮੈਂ ਆਪਣੇ ਗੁਰੂ ਨੂੰ ਪੁੱਛਾਂ ਜਾ ਕੇ ਕਿ ਵੀ ਮੈਂ ਕਿਹਦੀ ਸੇਵਾ ਕਰਾਂ, ਮੈਂ ਕਿਹੜਾ ਮੰਤਰ ਜਪਾਂ। ਕਹਿੰਦੇ ਫਿਰ ਗੁਰੂ ਕਹਿੰਦੇ ਕਿਹੜਾ ਸਾਨੂੰ ਮੰਤਰ ਜਪਣਾ ਚਾਹੀਦਾ, ਕਿਹਦੀ ਸੇਵਾ ਕਰਨੀ ਚਾਹੀਦੀ ਆ? ਕਹਿੰਦੇ ਸਾਨੂੰ ਸਤਿਗੁਰ ਕਾ ਭਾਣਾ ਮੰਨ ਲਈ, ਸਾਨੂੰ ਸਤਿਗੁਰ ਦਾ ਭਾਣਾ ਮੰਨਣਾ ਚਾਹੀਦਾ, ਸਤਿਗੁਰ ਦਾ ਉਪਦੇਸ਼ ਮੰਨਣਾ ਚਾਹੀਦਾ ਤੇ ਇਹਦੇ ਨਾਲ ਸਾਡੇ ਅੰਦਰੋਂ ਹੰਕਾਰ ਚਲੇ ਜਾਂਦਾ। ਇਹ ਸੇਵਾ ਚਾਕਰੀ ਨਾਮ ਵਸੇ ਮਨ ਆਏ। ਫਿਰ ਗੁਰੂ ਦੀ ਜਿਹੜੀ ਅਸੀਂ ਇਹ ਸੇਵਾ ਚਾਕਰੀ ਕਰਨੀ ਆ, ਇਹਦੇ ਨਾਲ ਸਾਡੇ ਅੰਦਰ ਪਰਮਾਤਮਾ ਦਾ ਨਾਮ ਵਸ ਜਾਂਦਾ। ਤੇ ਫਿਰ ਨਾਮ ਨਾਲ ਕੀ ਹੁੰਦਾ? ਨਾਮੇ ਹੀ ਤੇ ਸੁਖ ਪਾਈਏ। ਜਦੋਂ ਸਾਡੇ ਅੰਦਰ ਨਾਮ ਵਸ ਜਾਂਦਾ, ਫਿਰ ਸਾਨੂੰ ਸੁੱਖ ਮਿਲਦਾ ਹੈ। ਸੱਚੇ ਸ਼ਬਦ ਸੁਹਾਏ। ਕਹਿੰਦੇ ਫਿਰ ਅਸੀਂ ਉਸ ਸੱਚੇ ਪਰਮਾਤਮਾ ਦੇ ਸ਼ਬਦ ਦੇ ਨਾਲ ਸੋਭਾ ਵਾਲੇ ਬਣ ਜਾਂਦੇ ਹਾਂ, ਸੋਹਣੇ ਲੱਗਦੇ ਹਾਂ। ਮਨ ਮੇਰੇ ਅਨਦਿਨ ਜਾਗ ਹਰ ਚੇਤ। ਕਹਿੰਦੇ ਹੇ ਮੇਰੇ ਮਨ, ਹਮੇਸ਼ਾ ਤੂੰ ਮਾਇਆ ਵੱਲੋਂ ਸੁਚੇਤ ਰਹਿ ਤੇ ਪਰਮਾਤਮਾ ਨੂੰ ਚੇਤੇ ਰੱਖ। ਆਪਣੀ ਖੇਤੀ ਰੱਖ ਲੈ, ਕੂੰਜ ਪੜੇਗੀ ਖੇਤ ਰਹਾਓ। ਕਹਿੰਦੇ ਆਪਣੀ ਜਿਹੜੀ ਹੈਗੀ ਆ ਇਹ ਨਾਮ ਰੂਪੀ ਖੇਤੀ, ਕਹਿੰਦੇ ਇਹਦੀ ਤੂੰ ਸੰਭਾਲ ਕਰ ਲੈ। ਕੂੰਜ ਪੜੇਗੀ ਖੇਤ, ਕਿ ਵੀ ਜਿਹੜਾ ਤੇਰਾ ਬੁਢਾਪਾ, ਜਦੋਂ ਉਹ ਅਵਸਥਾ ਆ ਗਈ ਤੇ ਫਿਰ ਤਾਂ ਸਿਮਰਨ ਕੀਤਾ ਨਹੀਂ ਜਾਣਾ ਹੈਗਾ। ਤੂੰ ਇਹ ਆਪਣੀ ਜਿਹੜੀ ਖੇਤੀ ਹੈ ਨਾਮ ਸਿਮਰਨ ਦੀ, ਇਹਨੂੰ ਹੁਣ ਸੰਭਾਲ ਲੈ। ਮਨ ਕੀਆਂ ਇੱਛਾ ਪੂਰੀਆਂ, ਸ਼ਬਦ ਰਿਹਾ ਭਰਪੂਰ। ਭੈ ਭਾਏ ਭਗਤ ਕਰੈ ਦਿਨ ਰਾਤੀ, ਹਰ ਜੀਉ ਵੇਖੈ ਸਦਾ ਹਦੂਰ।
ਹਾਂਜੀ, ਕਹਿੰਦੇ ਜਿਸ ਜੀਵ ਨੇ ਕਹਿੰਦੇ ਇਹ ਮਤਲਬ ਅਹਿਸਾਸ ਕਰ ਲਿਆ ਕਿ ਸਾਡੇ ਅੰਦਰ ਨਾਮ ਰੂਪੀ ਸ਼ਬਦ ਹੈ ਤੇ ਇਸ ਨਾਲ ਉਹਨਾਂ ਦੀ ਸਾਂਝ ਪੈ ਗਈ, ਫਿਰ ਉਹਨਾਂ ਦੀਆਂ ਸਾਰੀਆਂ ਮਨ ਦੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਮਨ ਦੀਆਂ ਇੱਛਾ ਪੂਰੀਆਂ ਕਿਸ ਤਰ੍ਹਾਂ ਹੋ ਜਾਂਦੀਆਂ ਨੇ? ਕਿ ਉਹਨਾਂ ਦਾ ਮਨ ਆਸਾ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ। ਭੈ ਭਾਏ ਭਗਤ ਕਰੈ ਦਿਨ ਰਾਤੀ, ਹਰ ਜੀਉ ਵੇਖੈ ਸਦਾ ਹਜੂਰ। ਕਹਿੰਦੇ ਹਰ ਜੀਉ ਵੇਖੈ ਸਦਾ ਹਦੂਰ। ਕਹਿੰਦੇ ਫਿਰ ਉਹ ਜੀਵ ਭੈ ਅਦਬ, ਡਰ ਅਦਬ, ਭਾਏ ਪ੍ਰੇਮ, ਕਹਿੰਦੇ ਉਹ ਪਰਮਾਤਮਾ ਦੇ ਜਿਹੜਾ ਹੈਗਾ ਨਿਰਮਲ ਭਉ ਤੇ ਪ੍ਰੇਮ, ਉਹਦੇ ਵਿੱਚ ਰਹਿ ਕੇ ਪਰਮਾਤਮਾ ਦੀ ਦਿਨ ਰਾਤ ਭਗਤੀ ਕਰਦਾ ਤੇ ਉਹ ਆਪਣੇ ਪਰਮਾਤਮਾ ਨੂੰ ਹਮੇਸ਼ਾ ਆਪਣੇ ਅੰਗ ਸੰਗ ਦੇਖਦਾ। ਸੱਚੈ ਸ਼ਬਦ ਸਦਾ ਮਨ ਰਾਤਾ, ਭਰਮ ਗਿਆ ਸਰੀਰੋਂ ਦੂਰ। ਕਹਿੰਦੇ ਉਹਨਾਂ ਦਾ ਮਨ ਹਮੇਸ਼ਾ ਪਰਮਾਤਮਾ ਦੇ ਰੰਗ ਵਿੱਚ, ਪਰਮਾਤਮਾ ਦੇ ਸ਼ਬਦ ਵਿੱਚ ਰਤਿਆ ਰਹਿੰਦਾ ਤੇ ਉਹਨਾਂ ਦੇ ਸਰੀਰ ਵਿੱਚੋਂ ਹਰ ਤਰ੍ਹਾਂ ਦੇ ਭਰਮ ਦੂਰ ਹੋ ਜਾਂਦੇ ਨੇ। ਨਿਰਮਲ ਸਾਹਿਬ ਪਾਇਆ, ਸਾਚਾ ਗੁਣੀ ਗਹੀਰ। ਉਹ ਕਹਿੰਦੇ ਉਸ ਗੁਣਾਂ ਦੇ ਖਜ਼ਾਨੇ ਨਿਰਮਲ ਪਰਮਾਤਮਾ ਨੂੰ ਪਾ ਲੈਂਦੇ ਹਨ। ਜੋ ਜਾਗੇ ਸੇ ਉਬਰੇ, ਸੂਤੇ ਗਏ ਮੁਹਾਏ। ਕਹਿੰਦੇ ਜੋ ਮਾਇਆ ਦੇ ਹੱਲਿਆਂ ਵੱਲੋਂ ਜਾਗਦੇ ਨੇ, ਉਹ ਇਸ ਸੰਸਾਰ ਦੇ ਭਵਜਲ ਤੋਂ ਤਰ ਜਾਂਦੇ ਨੇ, ਪਰ ਜੋ ਮਾਇਆ ਦੇ ਵਿੱਚ ਗਾਫਲ ਹੋਏ ਜਾਂਦੇ ਨੇ, ਉਹ ਆਪਣਾ ਮਨੁੱਖਾ ਜੀਵਨ ਲੁਟਾ ਲੈਂਦੇ ਨੇ, ਵਿਅਰਥ ਜਾਂਦਾ ਹੈ ਮਨੁੱਖਾ ਜੀਵਨ। ਸੱਚਾ ਸ਼ਬਦ ਨਾ ਪਛਾਣਿਓ, ਸੁਪਨਾ ਗਿਆ ਵਿਹਾਏ। ਸੁੰਜੇ ਘਰ ਕਾ ਪਾਹੁਣਾ, ਜਿਉ ਆਇਆ ਤਿਉ ਜਾਏ। ਕਹਿੰਦੇ ਜੋ ਜੀਵ ਸੱਚੇ ਦੇ ਸ਼ਬਦ ਦੇ ਨਾਲ ਜਾਣ ਪਛਾਣ ਨਹੀਂ ਪਾਉਂਦੇ ਹੈਗੇ, ਸੱਚਾ ਸ਼ਬਦ ਨਾ ਪਛਾਣਿਓ, ਉਹਨਾਂ ਦਾ ਜਿਹੜਾ ਇਹ ਜੀਵਨ ਆ ਇੱਕ ਸੁਪਨੇ ਵਾਂਗ ਲੰਘ ਜਾਂਦਾ ਹੈ। ਜਿਸ ਤਰ੍ਹਾਂ ਸੁਪਨਾ ਵਿਅਰਥ ਚਲੇ ਜਾਂਦਾ, ਉੱਦਾਂ ਹੀ ਜੀਵਨ ਵੀ ਵਿਅਰਥ ਚਲੇ ਜਾਂਦਾ। ਹੋਰ ਦੂਜੀ ਉਦਾਹਰਨ ਦਿੰਦੇ ਨੇ, ਜਿਵੇਂ ਕਹਿੰਦੇ ਸੁੰਜੇ ਘਰ ਕਾ ਪਾਹੁਣਾ, ਜਿਵੇਂ ਕਹਿੰਦੇ ਜਿਸ ਘਰ ਵਿੱਚ ਕੋਈ ਰਹਿ ਨਹੀਂ ਰਿਹਾ, ਉੱਥੇ ਕੋਈ ਜੇ ਪ੍ਰਾਹੁਣਾ ਆ ਜਾਏ ਤਾਂ ਫਿਰ ਉਹਦੇ ਕੀ ਹੱਥ ਪੱਲੇ ਪਿਆ, ਉਹਦੀ ਕੀ ਆਓ ਭਗਤ ਹੋਈ, ਖਾਲੀ ਹੋ ਗਿਆ ਨਾ। ਇਸ ਤਰ੍ਹਾਂ ਹੀ ਕਹਿੰਦੇ ਮਨਮੁਖ ਦਾ ਜਨਮ ਆ, ਮਨਮੁਖ ਜਨਮ ਬਿਰਥਾ ਗਿਆ, ਕਿਆ ਮੋਹ ਦੇਸੀ ਜਾਏ। ਕਹਿੰਦੇ ਇਸ ਤਰ੍ਹਾਂ ਹੀ ਮਨਮੁਖ ਦਾ ਜਿਹੜਾ ਜਨਮ ਆ, ਇਹ ਮਨੁੱਖਾ ਵਿਅਰਥ ਚਲੇ ਜਾਂਦਾ, ਫਿਰ ਉਹ ਕਿਸ ਮੂੰਹ ਦੇ ਨਾਲ ਪਰਮਾਤਮਾ ਦੀ ਦਰਗਾਹ ਵਿੱਚ ਜਾਏਗਾ।
ਸਭ ਕਿਛ ਆਪੇ ਆਪ ਹੈ, ਹਉਮੈ ਵਿੱਚ ਕਹਿਣ ਨਾ ਜਾਏ। ਗੁਰ ਕੈ ਸ਼ਬਦ ਪਛਾਣੀਐ, ਦੁੱਖ ਹਉਮੈ ਵਿੱਚੋਂ ਗਵਾਏ। ਹਾਂਜੀ, ਕਹਿੰਦੇ ਵੀ ਪਰਮਾਤਮਾ ਸਭ ਕੁਝ ਕਰਨ ਕਰਾਉਣ ਵਾਲਾ, ਪਰ ਕਹਿੰਦੇ ਜਿਹੜੇ ਮਨਮੁਖ ਨੇ ਉਹ ਹਉਮੈ ਦੇ ਵਿੱਚ ਇਹ ਗੱਲ ਕਹਿੰਦੇ ਨਹੀਂ ਗੇ। ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਲੱਗਦੀ ਕਿ ਜੋ ਕੁਝ ਵੀ ਹੋ ਰਿਹਾ ਉਹ ਪਰਮਾਤਮਾ ਹੀ ਕਰ ਰਿਹਾ। ਪਰ ਕਹਿੰਦੇ ਗੁਰੂ ਕੇ ਸ਼ਬਦ, ਕਹਿੰਦੇ ਗੁਰ ਦੇ ਜਦੋਂ ਅਸੀਂ ਸ਼ਬਦ ਦੇ ਨਾਲ ਜੁੜਦੇ ਹਾਂ, ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਸਭ ਕੁਝ ਜੋ ਹੋ ਰਿਹਾ ਉਹ ਪਰਮਾਤਮਾ ਹੀ ਕਰ ਰਿਹਾ। ਫਿਰ ਕਹਿੰਦੇ ਸਾਡੇ ਅੰਦਰੋਂ ਦੁੱਖ ਹਉਮੈ ਵਿੱਚੋਂ ਗਵਾਏ, ਸਾਡੇ ਅੰਦਰੋਂ ਇਸ ਗੱਲ ਦੀ ਸਮਝ ਪੈਣ ਦੇ ਨਾਲ ਕਿ ਕਰਨ ਕਰਾਉਣ ਵਾਲਾ ਪਰਮਾਤਮਾ, ਹਉਮੈ ਦਾ ਦੁੱਖ ਸਾਡੇ ਅੰਦਰੋਂ ਨਿਕਲ ਜਾਂਦਾ। ਸਤਿਗੁਰ ਸੇਵਨ ਆਪਣਾ, ਹਉ ਤਿਨ ਕੈ ਲਾਗੋਂ ਪਾਏ। ਨਾਨਕ ਦਰ ਸੱਚੈ ਸਚਿਆਰ ਹੈ, ਹਉ ਤਿਨ ਬਲਿਹਾਰੇ ਜਾਉ। ਹਾਂਜੀ, ਕਹਿੰਦੇ ਜੋ ਆਪਣੇ ਸਤਿਗੁਰ ਦੀ ਸੇਵਾ ਕਰਦੇ ਨੇ, ਮੈਂ ਉਹਨਾਂ ਦੇ ਪੈਰੀਂ ਪੈਂਦਾ। ਕਹਿੰਦੇ ਨਾਨਕ ਦਰ ਸੱਚੈ ਸਚਿਆਰ ਹੈ, ਕਹਿੰਦੇ ਸੱਚੇ ਦੇ ਦਰ ਤੇ ਕਹਿੰਦੇ ਉਹ ਸਚਿਆਰ ਨੇ ਜਿਹੜੇ ਗੁਰੂ ਦੇ ਸ਼ਬਦ ਦੀ ਪਛਾਣ ਕਰਦੇ ਨੇ, ਉਹਨਾਂ ਦੇ ਅੰਦਰੋਂ ਹਉਮੈ ਚਲੇ ਜਾਂਦਾ, ਸਤਿਗੁਰ ਦੀ ਸੇਵਾ ਕਰਦੇ ਨੇ। ਕਹਿੰਦੇ ਸੱਚੇ ਦੇ ਦਰ ਤੇ ਉਹ ਸਚਿਆਰ ਗਿਣੇ ਜਾਂਦੇ ਨੇ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ ਹਾਂ। ਸ੍ਰੀ ਰਾਗ ਮਹੱਲਾ ਤੀਜਾ। ਜੇ ਵੇਲਾ ਵਕਤ ਵਿਚਾਰੀਏ, ਤਾਂ ਕਿਤ ਵੇਲਾ ਭਗਤ ਹੋਏ। ਅਨਦਿਨ ਨਾਮੇ ਰਤਿਆ, ਸੱਚੈ ਸੱਚੀ ਸੋਏ। ਇਕ ਤਿਲ ਪਿਆਰਾ ਵਿਸਰੈ, ਭਗਤ ਕਨੇਹੀ ਹੋਏ। ਮਨ ਤਨ ਸੀਤਲ ਸਾਚ ਸਿਉ, ਸਾਸ ਨ ਬਿਰਥਾ ਕੋਏ। ਹਾਂਜੀ, ਕਹਿੰਦੇ ਫਿਰ ਜੇ ਅਸੀਂ ਗੁਰੂ ਕੋਲੋਂ ਪੁੱਛੀਏ ਵੀ ਅਸੀਂ ਕਿਸ ਵੇਲੇ ਭਗਤੀ ਕਰੀਏ, ਤੇ ਅਸੀਂ ਇਹ ਵੇਲੇ ਦੇਖਦੇ ਰਹੀਏ ਵੀ ਕਿਸ ਵੇਲੇ ਦੀ ਭਗਤੀ ਹੋਣੀ ਚਾਹੀਦੀ ਆ। ਕਹਿੰਦੇ ਭਗਤੀ ਤਾਂ ਅਨਦਿਨ ਨਾਮੈ ਰਤਿਆਂ, ਸੱਚੈ ਸੱਚੀ ਸੋਏ। ਕਹਿੰਦੇ ਜੋ ਹਰ ਰੋਜ਼ ਹੀ ਹਰ ਟਾਈਮ ਪਰਮਾਤਮਾ ਦੇ ਭਗਤੀ ਦੇ ਵਿੱਚ ਲੱਗੇ ਰਹਿੰਦੇ ਨੇ, ਕਹਿੰਦੇ ਫਿਰ ਉਹ ਸੱਚੇ ਨੇ, ਸੱਚੀ ਉਹ ਉਹਨਾਂ ਦੀ ਫਿਰ ਸ਼ੋਭਾ ਹੁੰਦੀ ਆ। ਕਹਿੰਦੇ ਭਗਤੀ ਤਾਂ ਉਹ ਹੈ, ਇੱਕ ਤਿਲ ਪਿਆਰਾ ਵਿਸਰੇ ਭਗਤ ਕਨੇਹੀ ਹੋਏ। ਕਹਿੰਦੇ ਜੇ ਇੱਕ ਇੱਕ ਤਿਲ ਲਈ ਵੀ ਕਹਿੰਦੇ ਸਾਡੇ ਕੋਲੋਂ ਪਿਆਰਾ ਪਰਮਾਤਮਾ ਵਿਸਰ ਜਾਏ, ਤਾਂ ਫਿਰ ਇਹਨੂੰ ਅਸੀਂ ਕਿਵੇਂ ਦੀ ਭਗਤੀ ਗਿਣਾਂਗੇ? ਮਤਲਬ ਕਿ ਸਾਡੇ ਕੋਲੋਂ ਉਹ ਸਾਸ ਗਿਰਾਸ ਵਿਸਰੇ ਨਾ। ਮਨ ਤਨ ਸੀਤਲ ਸਾਚ ਸਿਉ, ਸਾਸ ਨਾ ਬਿਰਥਾ ਕੋਏ। ਕਹਿੰਦੇ ਵੀ ਜਦੋਂ ਸਾਡਾ ਕੋਈ ਵੀ ਸਵਾਸ ਪਰਮਾਤਮਾ ਨੂੰ ਜਪਣ ਤੋਂ ਬਿਨਾਂ ਬਿਰਥਾ ਨਹੀਂ ਜਾਂਦਾ, ਤਾਂ ਸਾਡਾ ਮਨ ਤੇ ਤਨ ਸੱਚੇ ਦੇ ਨਾਲ ਮਿਲ ਕੇ ਸੀਤਲ ਹੋਇਆ ਰਹਿੰਦਾ।
ਮੇਰੇ ਮਨ ਹਰ ਕਾ ਨਾਮ ਧਿਆਏ, ਕਹਿੰਦੇ ਮੇਰੇ ਮਨ ਹਰੀ ਦਾ ਨਾਮ ਸਿਮਰ। ਸਾਚੀ ਭਗਤ ਤਾ ਥੀਐ ਜਾ ਹਰ ਵਸੈ ਮਨ ਆਏ। ਰਹਾਉ। ਕਹਿੰਦੇ ਸੱਚੀ ਭਗਤੀ ਤਾਂ ਫਿਰ ਇਸ ਤਰ੍ਹਾਂ ਹੀ ਆ ਕਿ ਵੀ ਭਗਤੀ ਕਰਨ ਦੇ ਨਾਲ ਸੱਚਾ ਸਾਡੇ ਮਨ ਦੇ ਵਿੱਚ ਆ ਕੇ ਵਸ ਜਾਏ, ਵੀ ਉਹ ਭਗਤੀ ਆ। ਸਹਿਜੇ ਖੇਤੀ ਰਾਹੀਐ ਸਚ ਨਾਮ ਬੀਜ ਪਾਏ। ਕਹਿੰਦੇ ਜਿਹੜੀ ਇਹ ਭਗਤੀ ਵਾਲੀ ਖੇਤੀ ਆ, ਸਾਨੂੰ ਕਹਿੰਦੇ ਵੀ ਇਹ ਸਹਿਜ ਦੇ ਵਿੱਚ ਹੋ ਕੇ ਕਰਨੀ ਚਾਹੀਦੀ ਆ। ਕਹਿੰਦੇ ਪਹਿਲਾਂ ਸਹਿਜਤਾ ਦੇ ਵਿੱਚ ਅਸੀਂ ਖੇਤ ਨੂੰ ਸਵਾਰੀਏ, ਕਹਿੰਦੇ ਵੀ ਪਾਣੀ ਦੇਈਏ, ਉਹਦੀ ਗੋਡੀ ਕਰੀਏ, ਫਿਰ ਉਹਦੇ ਵਿੱਚ ਸੱਚੇ ਦਾ ਨਾਮ ਬੀਜੀਏ। ਖੇਤੀ ਜੰਮੀ ਅਗਲੀ ਮਨੁਆ ਰਜਾ ਸਹਿਜ ਸੁਭਾਏ। ਕਹਿੰਦੇ ਫਿਰ ਜਦੋਂ ਅਸੀਂ ਇੱਦਾਂ ਦੀ ਖੇਤੀ ਕਰਦੇ ਹਾਂ, ਵਿੱਚ ਨਾਮ ਦਾ ਬੀਜ ਪਾਉਂਦੇ ਹਾਂ, ਇਹ ਖੇਤੀ ਕਰਦੇ ਹਾਂ ਆਤਮਿਕ ਜੀਵਨ ਵਾਲੀ, ਕਹਿੰਦੇ ਬਹੁਤ ਚੰਗੀ ਫਸਲ ਹੁੰਦੀ ਆ ਕਿ ਸਾਡੇ ਅੰਦਰ ਨਾਮ ਦਾ ਵਾਧਾ ਹੁੰਦਾ ਜਾਂਦਾ। ਮਨੁਆ ਰੱਜਾ ਸਹਿਜ ਸੁਭਾਏ, ਸਾਡਾ ਫਿਰ ਮਨ ਵੀ ਕਹਿੰਦੇ ਮਾਇਆ ਵੱਲੋਂ ਰੱਜ ਜਾਂਦਾ, ਅਡੋਲਤਾ ਵਿੱਚ ਆ ਜਾਂਦਾ, ਪਰਮਾਤਮਾ ਦੇ ਪ੍ਰੇਮ ਵਿੱਚ ਆ ਜਾਂਦਾ। ਗੁਰ ਕਾ ਸ਼ਬਦ ਅੰਮ੍ਰਿਤ ਹੈ ਜਿਤ ਪੀਤੈ ਤਿਖ ਜਾਏ। ਕਹਿੰਦੇ ਗੁਰੂ ਦਾ ਸ਼ਬਦ ਅੰਮ੍ਰਿਤ ਆ, ਕਹਿੰਦੇ ਉਹਦੇ ਪੀਣ ਦੇ ਨਾਲ ਸਾਡੀ ਮਾਇਆ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਆ। ਇਹ ਮਨ ਸਾਚਾ ਸੱਚ ਰਤਾ ਸੱਚੇ ਰਿਹਾ ਸਮਾਏ। ਕਹਿੰਦੇ ਫਿਰ ਜਿਹੜਾ ਇੱਦਾਂ ਦਾ ਮਨ ਹੁੰਦਾ ਵੀ ਉਹ ਸੱਚਾ ਬਣ ਜਾਂਦਾ, ਸੱਚੇ ਪਰਮਾਤਮਾ ਵਿੱਚ ਹੀ ਸਮਾਇਆ ਰਹਿੰਦਾ ਹੈ। ਆਖਣ ਵੇਖਣ ਬੋਲਣਾ ਸਬਦੇ ਰਿਹਾ ਸਮਾਏ। ਕਹਿੰਦੇ ਫਿਰ ਜੋ ਇਸ ਤਰ੍ਹਾਂ ਦਾ ਜੀਵ ਹੁੰਦਾ ਜਿਹਨੇ ਅੰਮ੍ਰਿਤ ਦਾ ਨਾਮ ਜਲ ਪੀ ਲਿਆ, ਕਹਿੰਦੇ ਫਿਰ ਉਹਦਾ ਆਖਣਾ, ਵੇਖਣਾ, ਬੋਲਣਾ ਹਰ ਵਕਤ ਕਹਿੰਦੇ ਉਹ ਸ਼ਬਦ ਦੇ ਵਿੱਚ ਹੀ ਪਰਮਾਤਮਾ ਦੇ ਸਮਾਇਆ ਰਹਿੰਦਾ ਹੈ। ਬਾਣੀ ਵੱਜੀ ਚਹੁ ਜੁਗੀ ਸੱਚੋ ਸੱਚ ਸੁਣਾਏ। ਕਹਿੰਦੇ ਫਿਰ ਜਿਹੜੀ ਹੈਗੀ ਆ ਇਹ ਗੁਰੂ ਦੀ ਬਾਣੀ, ਜਿਹੜੀ ਉਹ ਜਿਹੜਾ ਜੀਵ ਆ ਜੋ ਹਰ ਵਕਤ ਪਰਮਾਤਮਾ ਦੇ ਨਾਮ ਵਿੱਚ ਰਹਿੰਦਾ, ਜਿਹਨੇ ਅੰਮ੍ਰਿਤ ਨਾਮ ਪੀ ਲਿਆ, ਜਿਹਦਾ ਆਖਣਾ, ਵੇਖਣਾ, ਬੋਲਣਾ ਸਭ ਕੁਛ ਸ਼ਬਦ ਦੇ ਵਿੱਚ ਸਮਾਇਆ ਰਹਿੰਦਾ, ਫਿਰ ਕਹਿੰਦੇ ਵੀ ਉਹ ਹੋਰਨਾਂ ਨੂੰ ਵੀ ਗੁਰੂ ਦੀ ਬਾਣੀ ਦੇ ਨਾਲ ਜੋੜਦਾ। ਬਾਣੀ ਵੱਜੀ ਚਹੁ ਜੁਗੀ, ਵੀ ਉਹ ਸਾਰੇ ਪਾਸੇ ਜਿਹੜੀ ਗੁਰੂ ਦੀ ਬਾਣੀ ਆ ਉਹ ਵੰਡਦਾ ਹੈ ਅਤੇ ਸਾਰਿਆਂ ਨੂੰ ਸੱਚੋ ਸੱਚ ਸੁਣਾਏ, ਅਤੇ ਉਹ ਸਾਰਿਆਂ ਦੇ ਨਾਲ ਹੀ ਇਸ ਬਾਣੀ ਦੀ, ਪਰਮਾਤਮਾ ਦੀ ਸਾਂਝ ਪਾਉਂਦਾ ਹੈ। ਹਉਮੈ ਮੇਰਾ ਰਹਿ ਗਿਆ ਸੱਚੇ ਲਿਆ ਮਿਲਾਏ। ਉਹਦੇ ਵਿੱਚੋਂ ਸਾਰਾ ਹਉਮੈ ਖਤਮ ਹੋ ਜਾਂਦਾ ਅਤੇ ਪਰਮਾਤਮਾ ਉਹਨੂੰ ਆਪਣੇ ਨਾਲ ਮਿਲਾ ਲੈਂਦੇ ਨੇ। ਤਿਨ ਕੋ ਮਹਿਲ ਹਦੂਰ ਹੈ ਜੋ ਸੱਚ ਰਹੇ ਲਿਵ ਲਾਏ। ਜੋ ਸੱਚੇ ਪਰਮਾਤਮਾ ਨਾਲ ਲਿਵ ਲਾਈ ਰੱਖਦੇ ਨੇ, ਉਹ ਫਿਰ ਪਰਮਾਤਮਾ ਦਾ ਦਰ ਘਰ ਹਮੇਸ਼ਾ ਆਪਣੇ ਅੰਗ ਸੰਗ ਦੇਖਦੇ ਨੇ।
ਨਦਰੀ ਨਾਮ ਧਿਆਈਐ ਵਿਣ ਕਰਮਾ ਪਾਇਆ ਨਾ ਜਾਏ। ਕਹਿੰਦੇ ਜਿਹੜਾ ਨਾਮ ਆ, ਇਹ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਹੀ ਅਸੀਂ ਧਿਆ ਸਕਦੇ ਹਾਂ ਤੇ ਇਹ ਪਾ ਵੀ ਬਿਨਾਂ ਕਿਸਮਤ ਤੋਂ ਨਹੀਂ ਹੁੰਦਾ। ਬਿਨ ਕਰਮਾ ਪਾਇਆ ਨਾ ਜਾਏ, ਕਰਮਾਂ ਤੋਂ ਬਿਨਾਂ ਪਾਇਆ ਵੀ ਨਹੀਂ ਜਾਂਦਾ। ਪੂਰੇ ਭਾਗ ਸਤ ਸੰਗਤ ਲਹੇ, ਸਤਿਗੁਰ ਭੇਟੈ ਜਿਸ ਆਏ। ਕਹਿੰਦੇ ਸਤ ਸੰਗਤ ਦਾ ਮਿਲਾਪ ਵੀ ਭਾਗਾਂ ਨਾਲ ਹੀ ਹੁੰਦਾ ਤੇ ਫਿਰ ਸਤ ਸੰਗਤ ਦੇ ਵਿੱਚ ਆ ਕੇ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ। ਅਨਦਿਨ ਨਾਮੇ ਰਤਿਆ, ਦੁੱਖ ਵਿਖਿਆ ਵਿੱਚੋਂ ਜਾਏ। ਕਹਿੰਦੇ ਜਦੋਂ ਅਸੀਂ ਹਰ ਰੋਜ਼ ਪਰਮਾਤਮਾ ਦੇ ਨਾਮ ਵਿੱਚ ਰੰਗੇ ਰਹਿੰਦੇ ਹਾਂ ਤਾਂ ਸਾਡੇ ਅੰਦਰੋਂ ਮਾਇਆ ਦਾ ਦੁੱਖ ਖਤਮ ਹੋ ਜਾਂਦਾ। ਨਾਨਕ ਸ਼ਬਦ ਮਿਲਾਵੜਾ, ਨਾਮੇ ਨਾਮ ਸਮਾਏ। ਕਹਿੰਦੇ ਹੇ ਨਾਨਕ, ਗੁਰੂ ਦੇ ਸ਼ਬਦ ਨਾਲ ਹੀ ਪਰਮਾਤਮਾ ਨਾਲ ਮਿਲਾਪ ਹੁੰਦਾ ਹੈ। ਫਿਰ ਉਹ ਜੀਵ ਹਰ ਹਰ ਟਾਈਮ, ਹਰ ਵਕਤ ਨਾਮ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ। ਹਾਂਜੀ, ਇੱਥੇ ਪਾਤਸ਼ਾਹ ਨੇ ਇੱਕ ਕਰਮ ਦੀ ਗੱਲ ਕੀਤੀ ਆ। ਕਰਮ ਹੋ ਗਿਆ ਕਿ ਜਿਹੜੇ ਅਸੀਂ ਕਰਮ ਕਰਦੇ ਹਾਂ। ਦੂਸਰੀ ਹੈਗੀ ਆ ਮਿਹਰ। ਕਹਿੰਦੇ ਕਿ ਵੀ ਇੱਕ ਤਾਂ ਅਸੀਂ ਆਪਣੇ ਸਾਡੇ ਜਿਹੜੇ ਕਰਮ ਨੇ, ਜੇ ਅਸੀਂ ਕਰਮ ਕਰਦੇ ਹਾਂ ਚੰਗੇ ਕਰਮ, ਤਾਂ ਉਹਦੇ ਨਾਲ ਸਾਨੂੰ ਭਗਤੀ ਮਿਲ ਜਾਂਦੀ ਆ। ਪਰ ਸਾਡੇ ਵਿੱਚ ਆਪਣੇ ਕਰਮਾਂ ਦਾ ਹੰਕਾਰ ਨਾ ਆ ਜਾਵੇ। ਸਾਡੇ ਭਗਤੀ ਕੀਤਿਆਂ ਵੀ ਸਾਨੂੰ ਪਰਮਾਤਮਾ ਦੀ ਬਖਸ਼ਿਸ਼ ਨਹੀਂ ਹੁੰਦੀ ਉਹਦੀ ਮਿਹਰ ਤੋਂ ਬਿਨਾਂ। ਫਿਰ ਇੱਕ ਤਾਂ ਸਾਡੇ ਕਰਮ ਹੋਣੇ ਚਾਹੀਦੇ ਨੇ, ਇੱਕ ਪਰਮਾਤਮਾ ਦੀ ਮਿਹਰ ਹੋਣੀ ਚਾਹੀਦੀ ਹੈ। ਇਹਨਾਂ ਦੋਨਾਂ ਚੀਜ਼ਾਂ ਦਾ ਮਿਲਾਪ ਆ ਵਾਹਿਗੁਰੂ ਦੀ ਪ੍ਰਾਪਤੀ ਲਈ। ਸਾਡੇ ਕਰਮ ਚੰਗੇ ਹੋਏ, ਪਰਮਾਤਮਾ ਨੇ ਸਾਨੂੰ ਗੁਰੂ ਨਾਲ ਮਿਲਾ ਦਿੱਤਾ। ਫਿਰ ਪਰਮਾਤਮਾ ਦੀ ਮਿਹਰ ਹੀ ਹੋਈ ਤਾਂ ਗੁਰੂ ਦੇ ਨਾਮ ਦੇਣ ਤੇ ਵੀ ਨਾਮ ਦੀ ਜਿਹੜੀ ਘਾਲਣਾ ਕਮਾਈ ਆ, ਉਹ ਪਰਮਾਤਮਾ ਦੀ ਮਿਹਰ ਸਦਕਾ ਹੀ ਅਸੀਂ ਕਰ ਸਕਦੇ ਹਾਂ ਤੇ ਫਿਰ ਪਰਮਾਤਮਾ ਦੀ ਮਿਹਰ ਨਾਲ ਹੀ ਪਰਮਾਤਮਾ ਨਾਲ ਮਿਲਾਪ ਹੋ ਸਕਦਾ। ਹਾਂਜੀ, ਇਸੇ ਲਈ ਸਾਨੂੰ ਥਾਂ ਥਾਂ ਤੇ ਸੱਚੇ ਪਾਤਸ਼ਾਹ ਨੇ ਕਿਹਾ ਕਿ ਅਸੀਂ ਗੁਰੂ ਦੇ ਦਰ ਤੇ ਅਰਦਾਸ ਕਰ ਸਕਦੇ ਹਾਂ ਕਿ ਪਰਮਾਤਮਾ ਜੀ ਸਾਡੇ ਝੋਲੀ ਦੇ ਵਿੱਚ ਆਪਣਾ ਨਾਮ ਦਾਨ ਪਾਓ, ਗੁਰੂ ਦਾ ਮਿਲਾਪ ਪਾਓ। ਹਾਂਜੀ ਸੰਗਤ ਜੀ, ਗੁਰਬਾਣੀ ਦੀ ਵਿਚਾਰ ਕਰਦਿਆਂ ਅਨੇਕਾਂ ਗਲਤੀਆਂ ਹੋਈਆਂ ਨੇ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦਿਓ ਸੱਚੇ ਪਿਤਾ ਜੀ। ਅੱਗੇ ਤੋਂ ਸੁਮੱਤ ਬਖਸ਼ਣੀ ਜੀ। ਸਾਰੀ ਸੰਗਤ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।